ਰੋਡ ਤੇ ਚੜ੍ਹ ਕੇ ਫਿਰ ਜੇ ਪਿੱਛੋਂ ਅਸੀਂ ਲੇਟ ਹੁੰਨੇ ਆ, ਜਿਵੇਂ ਮੰਡੀ ਦਾ ਮਾਲ ਹੁੰਦਾ, ਉਦੋਂ ਵੀ ਐਂ ਹੁੰਦਾ ਵੀ ਆ ਕੇ ਕੇਰਾਂ ਲਿਵੜ ਬਾਈਪਾਸ ਤੋਂ ਚੜ੍ਹ ਜਾ ਰੋਡ ਤੇ, ਹੈ ਨਾ। ਉੱਥੋਂ ਫਿਰ ਗੱਡੀ ਸਮਝ ਲਓ ਚਲੋ ਨੀਮਚ ਤੱਕ ਵੀ ਆਪਾਂ ਕਹਿੰਦੇ ਆ ਵੀ ਥੋੜ੍ਹੀ ਸਲੋ ਮੰਨ ਸਕਦੇ ਆ ਆਪਾਂ। ਜਦੋਂ ਆਪਾਂ ਨੀਮਚ ਟੱਪ ਕੇ ਨਿੰਬਹੇੜੇ ਤੋਂ ਕਿਸ਼ਨਗੜ੍ਹ ਵਾਲਾ ਰੋਡ ਚੜ੍ਹ ਗਏ, ਇਹਨੇ ਤੁਹਾਡੇ ਦੋ ਕੰਮ ਕਰਨੇ ਹੁੰਦੇ ਆ। ਇੱਕ ਤਾਂ ਜੇ ਗੱਡੀ ਸਮਝ ਲਓ ਪਿੱਛੋਂ ਸਾਢੇ ਪੰਜ ਦੀ ਛੇ ਦੀ ਐਵਰੇਜ ਤੇ ਆ ਰਹੀ ਆ, ਇਹ ਤਿੰਨ ਸਾਢੇ ਤਿੰਨ ਸੌ ਸਵਾ ਤਿੰਨ ਸੌ ਕਿਲੋਮੀਟਰ ਦੇ ਵਿੱਚ ਗੱਡੀ ਤੁਹਾਡੀ ਤਕਰੀਬਨ ਸੱਤ ਦੀ ਸਾਢੇ ਛੇ ਸੱਤ ਦੀ ਸਾਡੀ ਗੱਡੀ ਇਹ ਤਜਰਬਾ ਦਿੰਦੀ ਆ। ਜਾਣੀ ਇਸ ਰੂਟ ਤੇ ਆ ਕੇ ਕਿਲੋਮੀਟਰ ਦਾ ਡੇਢ ਕਿਲੋਮੀਟਰ ਦਾ ਸਾਡਾ ਜਦੋਂ ਰੂਟ ਪਾਰ ਕਰਦੇ ਆ ਐਵਰੇਜ ਦਾ ਫਰਕ ਪੈ ਜਾਂਦਾ। ਦੂਜਾ ਜਿਹੜਾ ਟਾਈਮ ਲੇਟ ਹੋਇਆ ਹੁੰਦਾ ਨਾਰਮਲ ਨਾਲੋਂ, ਇਹ ਰੋਡ ਢਾਈ ਸੌ ਤਿੰਨ ਸੌ ਸਵਾ ਤਿੰਨ ਸੌ ਕਿਲੋਮੀਟਰ ਤਕਰੀਬਨ ਪੰਜ ਸਾਢੇ ਪੰਜ ਘੰਟਿਆਂ 'ਚ ਪੰਜ ਘੰਟਿਆਂ 'ਚ ਲਪੇਟਿਆ ਜਾਂਦਾ ਹੈ। ਨਾਰਮਲ ਦੇ ਵਿੱਚ ਆਪਾਂ ਚਾਲੀ ਦੀ ਐਵਰੇਜ ਨਾਲ ਦੇਖੀਏ ਤਾਂ ਇਹ ਸੱਤ ਤੋਂ ਅੱਠ ਘੰਟੇ ਲੈਂਦਾ ਤੇ ਇਹ ਰੋਡ ਦੇ ਉੱਤੇ ਜਾਣੀ ਟਾਈਮ ਬਚ ਜਾਂਦਾ। ਦੇਖੋ ਜੀ ਨਜ਼ਾਰੇ ਦਾ ਰਿਵਿਊ, ਇੱਥੇ ਕੁ ਵੀ ਆ ਕੇ ਬੜਾ ਸੋਹਣਾ ਲੱਗਦਾ ਹੁੰਦਾ। ਇਹ ਕਿਸ਼ਨਗੜ੍ਹ ਤੋਂ ਟੱਪਦਿਆਂ ਨੂੰ ਸ਼੍ਰੀਨਗਰ ਦੇ ਲਾਗੇ ਤਾਗੇ ਆਉਂਦਾ ਵਿਊ, ਇਹ ਸੋਹਣਾ ਵਿਊ ਬਣਦਾ ਇੱਥੇ ਆ ਕੇ, ਅੱਖਾਂ ਨੂੰ ਵਧੀਆ ਲੱਗਦਾ ਹੁੰਦਾ ਦੇਖਣ ਨੂੰ। ਇਹ ਵਿਜੇ ਨਗਰ ਵਾਲੇ ਟੋਲ ਤੇ ਆ ਤੇ ਨਿੱਕਾ ਕਰਨ ਲੱਗ ਗਿਆ ਸ਼ੀਸ਼ੇ ਸਾਫ਼। ਤੇ ਓਏ ਹੋਏ ਥੱਕ ਗਈ ਢੂਹੀ ਬਈ, ਮੈਂ ਵੀ ਛਾਲ ਮਾਰਨ ਲੱਗਿਆ ਥੱਲੇ। ਆਏ ਰੱਬਾ ਮੇਰਿਆ ਬਈ, ਬਾਹਲਾ ਥਾ ਬਹਿ ਕੇ ਵੀ ਥੱਕ ਜਾਂਦਾ ਬੰਦਾ। ਇਹ ਨਿੱਕਾ ਹੈਗੀ ਉਹ ਸ਼ੀਸ਼ੇ ਸਾਫ਼ ਕਰਦਾ ਪਤੰਦਰ ਦਾ। ਕੱਲ੍ਹ ਦਾ ਮੈਸ ਮਾਰੀ ਜਾਂਦਾ ਰੇਤੇ 'ਚ ਰੇਤੇ 'ਚ ਬਾਈ। ਹਲੇ ਤਾਂ ਹਨੇਰੀ ਚੱਲਦੀ ਆ, ਹਲੇ ਤਾਂ ਹਨੇਰੀ ਚੱਲਦੀ ਆ, ਹਲੇ ਮਿੱਟੀ ਪੈਂਦੀ ਆ। ਚੱਲ ਠੀਕ ਆ। ਹੁਣ ਫਿਰ ਆਪ ਹੀ ਹੁਣ ਜਦੋਂ ਰਾਤ ਨੂੰ ਲਾਈਟਾਂ ਲੱਗਣੀਆਂ ਨੇ, ਹੁਣ ਦੇਖਣੋਂ ਹਟ ਗਿਆ। ਹੁਣ ਕਹਿੰਦਾ ਬਾਈ ਫਿਰ ਕਰ ਲਈਏ ਖੜਾ ਕੇ। ਮੈਂ ਕਿਹਾ ਚੱਲ ਕਰ ਲਾ, ਕੋਈ ਗੱਲ ਨਹੀਂ, ਕਿਉਂਕਿ ਹੁਣ ਫਿਰ ਮੂਹਰੇ ਹਾਲੇ ਦਸ ਗਿਆਰਾਂ ਵਜੇ ਤੱਕ ਤਾਂ ਚੱਲੇ ਵੀ ਜਾਣਾ, ਕਿਉਂਕਿ ਜਿੱਥੇ ਕਿ ਆਪਾਂ ਖੜਦੇ ਹੁੰਦੇ ਆ ਬਾਰਡਰ ਐਂਟਰ ਕਰਕੇ ਖੜਾਂਗੇ ਮੰਦਸੌਰ ਕੋਲੇ ਜਾ ਕੇ, ਉੱਥੇ ਫਿਰ ਐਂ ਹੁੰਦਾ ਵੀ ਰਿਲੈਕਸ ਹੋ ਕੇ ਬੰਦਾ ਖੜ ਜਾਂਦਾ। ਜੇ ਘੰਟਾ ਲੇਟ ਵੀ ਚਲੇ ਜਾਵਾਂਗੇ ਕੋਈ ਗੱਲ ਨਹੀਂ, ਉਹੀ ਸਵੇਰੇ ਘੰਟਾ ਕੋਈ ਗੱਲ ਨਹੀਂ ਲੇਟ ਤੁਰ ਪਾਂਗੇ ਉੱਥੋਂ। ਬਾਪੂ ਉਹਨਾਂ ਕੋਲੇ ਉੱਥੇ ਬਾਪੂ ਕਹਿੰਦੇ ਆ ਉਹਨੂੰ ਕੀ ਕਹਿੰਦੇ ਉਹ ਜਿਹੜਾ ਪੱਤ ਡਾਂਸ ਮਾਣੇ ਵਾਲਿਆਂ ਦਾ ਢਾਬਾ ਹੈਗਾ। ਚਲੋ ਦਿਖਾਉਂਦੇ ਆ ਬਾਕੀ ਅਪਡੇਟ ਰਾਤ ਦੀ। ਗੁਰਦੁਆਰਾ ਸਾਹਿਬ ਖੜ ਗਏ, ਦਸ ਵੱਜਣ ਵਾਲੇ ਆ। ਸੜਕ ਦੇ ਦੂਜੀ ਸਾਈਡ ਆ ਕਿਉਂਕਿ ਹਲੇ ਜਾ ਰਹੇ ਆ ਚਿੱਤੌੜਗੜ੍ਹ ਵੱਲ ਨੂੰ।
ਭੀਲਵਾੜਾ ਸਾਹਿਬ। ਨਿੱਕਾ ਕਹਿੰਦਾ ਭਾਈ ਮੈਂ ਨਹਾਉਣਾ, ਮੈਂ ਕਿਹਾ ਭਾਈ ਜੇ ਨਹੀਂ ਸਰਦਾ ਤਾਂ ਨਹਾ ਲਾ। ਮੈਨੂੰ ਤਾਂ ਹੁਣ ਕਿਉਂਕਿ ਕੱਲ੍ਹ ਵਾਲੀ ਰਾਤ ਤਾਂ ਜਮਾ ਹੀ ਨਹੀਂ ਨਾ ਸੁੱਤਾ ਨਾਲ ਮੈਂ, ਨਾ ਅੱਜ ਦਿਨੇ ਸੁੱਤਾ, ਤੇ ਨੀਂਦ ਹੁਣ ਮੈਨੂੰ ਤਾਂ ਧੱਕਾ ਮਾਰਦੀ ਸੀ। ਉਹ ਗਿਆ ਨਹਾਉਣ, ਮੈਂ ਕਿਹਾ ਚੱਲ ਹੁਣ ਮੈਂ ਤਾਂ ਮਾਰਨਿੰਗ ਉੱਠ ਕੇ ਨਹਾਉਂਗਾ ਯਾਰ, ਹੁਣ ਸਾਢੇ ਦਸ ਵਜੇ ਕਿੱਥੇ ਨਹਾਉਣਾ। ਇੱਕ ਅੱਜ ਮੌਸਮ ਚਿਪ ਚਿਪਾ ਜਿਹਾ, ਰੇਤਾ ਉੱਡੀ ਜਾਂਦਾ ਤੇ ਮੀਂਹ ਵੀ ਦੋ ਤਿੰਨ ਵਾਰੀ ਪੈ ਹਟਿਆ। ਦੇਖਦੇ ਹਾਂ ਜੇ ਹਿੰਮਤ ਫੜ ਲਈ ਫੇਰ ਵੀ, ਹੁਣ ਲਿਮਕਾ ਲੈ ਕੇ ਆਇਆ, ਥੋੜ੍ਹਾ ਜਿਹਾ ਸਰੀਰ ਜਿਹਾ ਐਕਟਿਵ ਹੋਵੇ। ਜੇ ਹਿੰਮਤ ਫੜ ਲਈ ਸਰੀਰ ਨੇ ਤਾਂ ਫਿਰ ਨਹਾ ਕੇ ਮੱਥਾ ਵੀ ਟੇਕ ਲਾਂਗੇ, ਨਹੀਂ ਫਿਰ ਬਾਬੇ ਦੇ ਆਉਂਦੇ ਹੋਏ ਦਰਸ਼ਨ ਕਰਾਂਗੇ। ਦੁਬਾਰੇ ਆ ਗਏ ਮੱਥਾ ਟੇਕਣ, ਆ ਜਾ ਉਰੇ ਨੂੰ। ਤੇ ਇਹ ਤਾਂ ਨਹਾ ਲਿਆ, ਮੈਂ ਰਹਿ ਗਿਆ। ਆ ਗਈ ਸੁਰਤ?
ਜੈ ਜੈ ਜੈ, ਆ ਗਈ ਆ ਗਈ।
ਠੀਕ ਆ, ਤੂੰ ਜਾਇਆ ਦਰਬਾਰ ਸਾਹਿਬ, ਮੈਂ ਨਹਾਤਾ ਨਹੀਂ, ਇਹ ਸਰੀਰ ਥੋੜ੍ਹਾ ਜਿਹਾ ਐਕਟਿਵ ਨਹੀਂ ਹੈਗਾ, ਸਵੇਰੇ ਨਹਾ ਲਾਂਗੇ। ਚਲੋ ਮੈਂ ਅੰਦਰ ਉੱਦਾਂ ਬਾਹਰੋਂ ਨਮਸਕਾਰ ਕਰਨ ਆ ਗਿਆ, ਵਾਪਸੀ ਤੇ ਦਰਬਾਰ ਸਾਹਿਬ ਮੱਥਾ ਟੇਕ ਲਾਂਗੇ ਇਸ਼ਨਾਨ ਕਰਕੇ। ਜੀ ਗੁੱਡ ਮਾਰਨਿੰਗ, ਕੀ ਹਾਲ ਨੇ ਸਾਹਿਬ? ਅੱਛਾ ਪਹੁੰਚ ਗਏ ਜੀ ਪ੍ਰਤਾਪਗੜ੍ਹ ਵਾਲੇ ਰਾਹ ਤੇ ਆ, ਤੇ ਬਾਰਡਰ ਐਂਟਰ ਹੋ ਗਿਆ ਐਮਪੀ ਵਾਲਾ। ਪਾਸਾ ਰਹਿ ਗਿਆ ਰੋਡ ਮੰਦਸੌਰ ਵਾਲਾ, ਮੇਰਾ ਖਿਆਲ ਆ ਪੰਜ ਚਾਰ ਕਿਲੋਮੀਟਰ ਇੱਥੋਂ। ਸ਼ੁਕਰ ਆ ਰੱਬ ਦਾ ਵੀ ਬਰਸਾਤ ਵਾਲਾ ਮੌਸਮ ਹੈ ਇਸ ਵਾਰ, ਠੰਡਾ ਮੌਸਮ ਆ ਤੇ ਮੀਂਹ ਵੀ ਚੰਗਾ ਹੈ ਇੱਥੇ ਲੱਗ ਰਿਹਾ ਜਾਣੀ। ਲਓ ਜੀ ਪੌਣੇ ਛੇ ਹੋਏ ਆ ਤੇ ਆਬੜੇ ਮੰਦਸੌਰ ਵਾਲੇ ਬਾਈਪਾਸ ਜੇ ਤੇ ਰੋਡ ਦੇ ਉੱਤੇ ਪ੍ਰਤਾਪਗੜ੍ਹ ਬੰਨਿਓ, ਤੇ ਅਸੀਂ ਤਕਰੀਬਨ ਸਾਢੇ ਦਸ ਗਿਆਰਾਂ ਵਜੇ ਭੀਲਵਾੜਿਓਂ ਤੁਰੇ ਸੀ। ਇੱਧਰ ਦੀ ਚਲੋ ਇਹ ਇੱਕ ਆਉਨੇ ਠੰਡੇ ਮਤੇ ਨਾਲ ਹੁੰਦੇ ਆ ਅਸੀਂ, ਇੱਕ ਪ੍ਰਤਾਪਗੜ੍ਹ ਵਾਲਾ ਰਾਹ ਥੋੜ੍ਹਾ ਜਿਹਾ ਤਿੰਨ ਸਾਢੇ ਤਿੰਨ ਘੰਟੇ ਵਾਂਗੂ ਵੀ ਖਾ ਜਾਂਦਾ, ਚਾਰ ਵੀ ਖਾ ਜਾਂਦਾ। ਬਾਕੀ ਜੇ ਤਾਂ ਹੋਵੇ ਮੰਡੀ ਦਾ ਮਾਲ ਫੇਰ ਤਾਂ ਖਿੱਚ ਧੂ ਕਰੀਦੀ ਆ, ਨਹੀਂ ਤਾਂ ਆਪਦਾ ਆਰਾਮ ਨਾਲ ਆਈਦਾ ਰੁਕ ਰੁਕ ਕੇ। ਪੰਜਾਹ ਸੌ ਕਿਲੋਮੀਟਰ ਬਾਅਦ ਦਸ ਮਿੰਟ ਪੰਦਰਾਂ ਮਿੰਟ ਦੀ ਰੈਸਟ ਠੰਡੇ ਮਤੇ ਨਾਲ। ਆ ਚੜੇ ਜੀ ਰੋਡ ਤੇ, ਮੌਸਮ ਤਾਂ ਸ਼ਿਮਲਾ ਹੀ ਸ਼ਿਮਲਾ ਹੀ ਬਣਿਆ ਪਿਆ। ਜਿਵੇਂ ਪਿਛਲੀ ਵਾਰੀ ਸਾਡੇ ਨਾਲ ਬੜਾ ਬੁਰਾ ਹੋਇਆ ਸੀ ਵੀ ਗਰਮੀ ਨਾਲ ਔਖੇ ਹੋਏ ਸੀ, ਇਸ ਵਾਰ ਤਾਂ ਬਾਈ ਨਜ਼ਾਰੇ ਹੀ ਲੱਗਦੇ ਆ। ਬਾਕੀ ਨਜ਼ਰ ਬਣਾ ਲੱਗ ਜੇ ਆਪਦੀ, ਕੱਢ ਦਵੇ ਚਾਰ ਦਿਨ ਹੁਣ। ਰੱਬ ਨੇ ਜਿਵੇਂ ਕਹਿੰਦੇ ਆ ਵੀ ਨਜ਼ਾਰਾ ਲਿਆਂਦਾ ਪਿਆ, ਜਿਹੜਾ ਪਿਛਲੇ ਦੋ ਗੇੜਿਆਂ ਦੇ ਉਲਾਂਭੇ ਸੀ ਰੱਬ ਦੇ ਸਿਰ ਤੇ ਵੀ ਗਰਮੀ ਚ ਤਪਾ ਤੇ, ਇਸ ਵਾਰ ਰੱਬ ਕਹਿੰਦਾ ਪੁੱਤਰਾ ਉਲਾਂਭੇ ਤੇਰੇ ਸਾਰੇ ਲਾਹ ਦੇਣੇ ਆ।
ਕੱਲ੍ਹ ਦਾ ਮੌਸਮ ਰਾਤ ਦਾ ਠੰਡਾ ਬਣਿਆ, ਜਿਉਂ ਅਸੀਂ ਕਿਸ਼ਨਗੜ੍ਹ ਵਾਲੇ ਰੋਡ ਤੇ ਸ਼ਾਮ ਜੇ ਨੂੰ ਚੜ੍ਹ ਗਏ ਸੀ। ਭੀਲਵਾੜੇ ਤੋਂ ਪਹਿਲਾਂ ਮਾੜੀ ਮਾੜੀ ਰੁਕ ਰੁਕ ਕੇ ਮਿਣ ਹੁੰਦੀ ਸੀ, ਉਦੋਂ ਬਾਅਦ ਆਹ ਤਾਂ ਧੰਨ ਨਹੀਂ ਆ। ਬਾਕੀ ਆਹ ਏਰੀਏ ਦਾ ਮੀਂਹ ਵੀ ਮਿੱਤਰੋ ਮੰਨਿਆ ਹੋਇਆ, ਬਹੁਤ ਤੇਜ਼ ਤੇ ਬਹੁਤ ਗੱਡ ਕੇ ਮੀਂਹ ਪੈਂਦਾ ਇਸ ਏਰੀਏ 'ਚ ਜਦੋਂ ਵੀ ਪੈਂਦਾ। ਰਤਲਾਮ ਵਾਲਾ ਏਰੀਆ, ਮੰਦਸੌਰ ਵਾਲਾ, ਨੀਮਚ ਵਾਲਾ, ਪ੍ਰਤਾਪਗੜ੍ਹ, ਜਾਣੀ ਭੀਲਵਾੜਾ, ਚਤੌੜਗੜ੍ਹ ਤੱਕ ਗੱਡ ਕੇ ਮੀਂਹ ਪੈਂਦੇ ਆ ਜਦੋਂ ਪੈਂਦੇ। ਪਹੁੰਚ ਗਏ ਜੀ ਸਾਢੇ ਛੇ ਵਜੇ ਨੂੰ ਮੰਜ਼ਿਲ ਤੇ, ਸੁਨਾਮ ਵਾਲਿਆਂ ਦਾ ਢਾਬਾ। ਉਹ ਪਤਾ ਨਹੀਂ ਕਿਉਂ ਬੋਲਣ ਦੇ ਵਿੱਚ ਮੇਰੇ ਪਾਤੜਾਂ ਵਾਲੇ ਹੀ ਯਾਦ ਆਉਂਦਾ ਹੁੰਦਾ, ਸੁਨਾਮ ਵਾਲਿਆਂ ਦਾ ਢਾਬਾ, ਬਾਬੇ ਦਾ ਢਾਬਾ ਹੈ। ਬਾਪੂ ਇਹ ਤਾਂ ਮੰਜੇ ਲਈ ਫਿਰਦੇ ਆ, ਪਿੰਡ ਤਾਂ ਨਹੀਂ ਗਿਆ ਕਿਤੇ। ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਹੈ ਹੀ ਨਹੀਂ ਕੋਈ। ਨਹੀਂ ਪੱਖੇ ਚੱਲਦੇ ਆ, ਹੋਊ ਕੋਈ ਕੋਈ ਨਾ। ਤੂੰ ਘਰ ਸਿੱਧੀ ਜੀ, ਐਂ ਤਾਂ ਆਪਾਂ ਖੋਲਾਂਗੇ ਜਾ ਕੇ, ਉਤਰਦੇ ਆ। ਕਿਵੇਂ ਹੋ ਫਿਰ ਬਈ? ਅੱਖਾਂ ਤਾਂ ਹੁਣ ਐ ਹੋਈਆਂ ਪਈਆਂ ਭਾਰੀਆਂ ਭਾਰੀਆਂ, ਕਿਉਂਕਿ ਦੋ ਰਾਤਾਂ ਲਗਾਤਾਰ ਲੱਗ ਗਈਆਂ। ਤੇ ਆ ਹੁਣ ਸਾਢੇ ਕੁ ਸੱਤ ਹੋ ਗਏ ਆ ਤੇ ਰੁਕੇ ਹੋਏ ਸੀ ਇੱਥੇ ਢਾਬੇ ਤੇ ਸੁਨਾਮ ਵਾਲਿਆਂ ਕਿਤੇ। ਬਾਪੂ ਹੋਣੀ ਅਜੇ ਸੁੱਤੇ ਪਏ ਸੀ, ਮੈਂ ਦੂਜੇ ਪਾਸੇ ਚਲਿਆ ਗਿਆ ਮਿੱਤਰ ਪਿਆਰਿਆਂ ਨੂੰ ਮਿਲਣ ਰੋਡ ਦੇ। ਹੁਣ ਦੇਖਦਾ ਕੀ ਸਥਿਤੀ ਆ, ਫਿਰ ਤਾਂ ਇੱਥੇ ਇਸ਼ਨਾਨ ਪਾਣੀ ਕਰਾਂਗੇ, ਨਹੀਂ ਫਿਰ ਭਾਈ ਅੱਗੇ ਨੂੰ ਨਿਕਲਦੇ ਆਂ, ਬਦਨਾਵਰ ਰੁਕਾਂਗੇ, ਫਿਰ ਉੱਥੇ ਨਹਾ ਲਾਂਗੇ। ਕਿਉਂਕਿ ਸਫ਼ਰ ਹੈਗਾ ਇਸ ਵਾਰ ਆਂਧਰਾ ਪ੍ਰਦੇਸ਼ ਤੇਲੰਗਾਨਾ ਦਾ ਲੰਬਾ ਸਫ਼ਰ ਆ, ਹਜੇ ਤਕਰੀਬਨ ਅੱਧ ਤੋਂ ਜ਼ਿਆਦਾ ਹੀ ਬਾਟ ਪਈ ਆ ਹਲੇ। ਤੇ ਦੋ ਰਾਤਾਂ ਜੇ ਇੱਥੇ ਤੱਕ ਲੱਗ ਗਈਆਂ, ਸਮਝ ਲਓ ਇੰਨਾ ਕੁ ਦੋ ਢਾਈ ਦਿਨ ਹਲੇ ਗਾਂਹ ਲੱਗ ਜਾਣੇ ਆ। ਚਲੋ ਠੀਕ ਆ ਮਿੱਤਰੋ। ਗਿਆਰਾਂ ਵੱਜ ਕੇ ਤੇ ਦਸ ਮਿੰਟ ਹੋ ਗਏ, ਰਤਲਾਮ ਦੇ ਨੇੜੇ ਆ ਗਏ ਆ। ਹੁਣ ਮੌਸਮ ਅੱਜ ਠੰਡਾ ਕਰਤਾ ਸੀ ਸਵੇਰੇ ਸਵੇਰੇ, ਰੱਬ ਨੇ ਵਧੀਆ ਮੀਂਹ ਪਾਇਆ। ਤੇ ਹੁਣ ਬਾਕੀ ਅੱਜ ਕੋਸ਼ਿਸ਼ ਆ ਵੀ ਸ਼ਾਮ ਤੱਕ ਬਾਰਡਰ ਤੇ ਮਲਕਾਪੁਰ ਵਾਲੇ ਤੇ ਨਾ ਇੱਛਾਪੁਰ ਵਾਲੇ ਤੇ ਪਹੁੰਚ ਜਾਈਏ, ਪਾਰ ਕਰ ਜਾਈਏ, ਕਿਉਂਕਿ ਅਗਲਾ ਸਫ਼ਰ ਫਿਰ ਰਾਤ ਨੂੰ ਕੱਢਣਾ ਵਧੀਆ ਰਹਿੰਦਾ। ਉਹ ਮਹਾਰਾਸ਼ਟਰ ਵਾਲੇ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਵੀਰ ਲਾਈਨ ਤੇ ਚੱਲਦੇ ਆ ਉਹਨਾਂ ਨੂੰ ਪਤਾ ਮਹਾਰਾਸ਼ਟਰ ਵਾਲੇ ਕਿੱਡੇ ਉਹ ਖਰਾਬ ਕਰਦੇ ਆ ਹਨਾ, ਗੱਡੀਆਂ ਘੇਰ ਘੇਰ ਗਰਾਈਆਂ ਕਰਦੇ ਆ ਪਤੰਦਰ, ਥਾਂ ਥਾਂ ਖੜੇ ਹੁੰਦੇ ਆ। ਉਹ ਸਫ਼ਰ ਫਿਰ ਰਾਤ ਨੂੰ ਹੀ ਕੱਢਣਾ ਵਧੀਆ ਰਹਿੰਦਾ। ਹੁਣ ਅੱਜ ਦੀ ਕੋਸ਼ਿਸ਼ ਕਰਦੇ ਆ ਵੀ ਲਿਬੜ ਬਾਈਪਾਸ ਤੋਂ ਮਨ ਬਣਾਉਂਦੇ ਆ ਵੀ ਪਾਲਘਾਟ ਹੋ ਕੇ ਚੱਲੀਏ ਜਾਂ ਬੁਰਹਾਨਪੁਰ। ਵੈਸੇ ਬੁਰਹਾਨਪੁਰ ਵੱਲ ਦੀ ਟਾਈਮ ਘੱਟ ਲੱਗੂਗਾ। ਤੇ ਚਲੋ ਬਾਕੀ ਵੀਡੀਓ 'ਚ ਕਰਦੇ ਆ ਅਪਡੇਟ ਜਿੱਦਾਂ ਦਾ ਮਨ ਬਣਿਆ ਹਨਾ। ਤੋਂ ਅੱਗੇ ਲੰਘ ਗਏ ਸੀ ਤੇ ਹੁਣ ਵਾਪਸ ਮੋੜਿਆ।
ਸੇ ਮੋੜ ਕੇ ਲਿਆ।
ਆ ਖੜੇ ਜ਼ਿਮੀਂਦਾਰਾਂ ਤੇ।
ਕੀ ਹੋ ਗਿਆ?
ਕਈ ਦਿਨਾਂ ਦਾ ਦਿਲ ਕਰਦਾ ਸੀ, ਅੱਜ ਫਿਰ ਲਵਾ ਲਈ ਆਂਡਾ ਕੜੀ ਤੇ ਆਂਡਾ ਤਰੀ, ਆਂਡਾ ਕਰੀ, ਜਿਹੜਾ ਕੋਈ ਮਰਜ਼ੀ ਕਹਿ ਲਓ। ਹੈ ਤਾਂ ਟਾਈਮ ਆ ਦੁਪਹਿਰ ਦਾ ਹੀ ਆ, ਸਵੇਰਾ ਦੁਪਹਿਰਾ ਜਿਹਾ ਇਕੱਠਾ ਹੋਣ ਲੱਗਿਆ। ਆ ਜਾਓ ਫਿਰ ਜਿਹਨੂੰ ਭੁੱਖ ਲੱਗੀ ਆ ਮਿੱਤਰੋ। ਪੰਜ ਵੱਜ ਗਏ ਤੇ ਕਰਸਾਬਾਦ ਦੇ ਕੋਲੇ ਆ, ਖਰਗੌਨ ਵਾਲੇ ਰਸਤੇ ਤੇ ਆ। ਪਾਲ ਘਾਟ ਹੋ ਕੇ ਜਾਵਾਂਗੇ, ਕਿਉਂਕਿ ਜਾਣਾ ਬੁਰਹਾਨਪੁਰ ਵੱਲ ਦੀ ਵੀ ਸਹੀ ਹੁੰਦਾ, ਇੱਛਾਪੁਰ ਬਾਰਡਰ ਤੇ ਦੂਜਾ ਬਾਰਡਰ ਇੱਧਰ ਦੀ ਚਲੋ ਬਾਰਡਰ ਨਹੀਂ ਪੈਂਦਾ ਕੋਈ, ਉੱਧਰ ਦੀ ਦੋ ਬਾਰਡਰ ਪੈ ਜਾਂਦੇ ਆ। ਪਾਲ ਘਾਟ ਵਿੱਚ ਹੀ ਥੋੜ੍ਹਾ ਜਿਹਾ ਐਂ ਆ ਵੀ ਵੀਹ ਕੁ ਕਿਲੋਮੀਟਰ ਪੱਚੀ ਕਿਲੋਮੀਟਰ ਦਾ ਫਰਕ ਤਾਂ ਪੈਂਦਾ, ਪਰ ਬਾਰਡਰ ਵੱਜ ਜਾਂਦੇ ਆ ਦੋਨੇ। ਦੂਜਾ ਨੰਬਰ ਹੁਣ ਬੁਰਹਾਨਪੁਰ ਵਾਲਾ ਰੋਡ ਵੀ ਬਣਦਾ ਕਰਕੇ ਕਈ ਵਾਰ ਗੱਡੀ ਮਤਲਬ ਰਾਫ ਚਲਾਉਣੀ ਪੈਂਦੀ ਆ ਥੋੜ੍ਹੀ ਜਿਹੀ ਖੱਡੇ ਖੁੱਡੇ ਕਰਕੇ, ਕਦੇ ਰੋਡ ਦੇ ਇੱਧਰ ਕਦੇ ਉੱਧਰ। ਫਿਰ ਸੋਚਿਆ, ਫੈਸਲਾ ਲਿਆ ਵੀ ਚਲੋ ਪਾਲ ਘਾਟ ਹੋ ਕੇ ਹੀ ਚੱਲਦੇ ਆ। ਬਾਕੀ ਅਗਲੀ ਅਪਡੇਟ ਕਰਦੇ ਆ। ਮੈਂ ਡਰਾਈਵ ਕਰ ਰਿਹਾ ਹੁਣ, ਕਿਉਂਕਿ ਨਿੱਕਾ ਪਿਆ ਸੁੱਤਾ ਨਾਲ ਦਾ ਮੁੰਡਾ ਜਿਹੜਾ, ਤੇ ਫਿਰ ਜਦੋਂ ਕਨੈਕਟਰ ਸੀਟ ਤੇ ਹੁੰਨਾ ਉਦੋਂ ਤਾਂ ਚਲੋ ਰੱਜ ਕੇ ਵੀਡੀਓ ਬਣਾ ਲਈਦੀਆਂ ਨੇ, ਡਰਾਈਵਰ ਸੀਟ ਤੇ ਥੋੜ੍ਹਾ ਜਿਹਾ ਮੈਂ ਵੀ ਝਿਜਕਦਾ ਹੁੰਨਾ ਬੈਠ ਕੇ ਵੀਡੀਓ ਬਣਾਉਣ। ਮਿੱਤਰੋ, ਕਰਸਾਬਾਦ ਤੋਂ ਬਾਅਦ ਤੇ ਖਰਗੌਨ ਤੋਂ ਪਹਿਲਾਂ ਇਹ ਮਾਰਕੀਟ ਆਉਂਦੀ ਆ। ਇਹ ਇਹ ਮਾਰਕੀਟ ਰਾਤ ਨੂੰ ਲੱਗਦੀ ਆ, ਸ਼ਾਮ ਨੂੰ ਬਹੁਤ ਔਖੀ ਇੱਥੋਂ ਗੱਡੀ ਪਾਸ। ਲਓ ਜੀ, ਖਰਗੌਨ ਦੇ ਨੇੜੇ ਆ ਗਏ ਤਕਰੀਬਨ, ਲਾਈਟਾਂ ਲੱਗਣ ਦੀ ਤਿਆਰੀ ਆ ਬਸ। ਥੋੜ੍ਹੀ ਜਿਹੀ ਬਾਟ ਰਹਿ ਗਿਆ ਖਰਗੌਨ, ਮੇਰਾ ਖਿਆਲ ਆ ਦੋ ਚਾਰ ਕਿਲੋਮੀਟਰ ਹੀ ਹੋਊਗਾ। ਇਹ ਨਵਗ੍ਰਹਿ ਕੀ ਨਗਰੀ ਕੁਛ ਇੱਦਾਂ ਦਾ ਲਿਖਿਆ ਹੋਇਆ ਸੀ, ਪਤਾ ਨਹੀਂ ਹੁਣ ਇਹ ਕਸਬੇ ਜਿਹਦਾ ਨਾਂ ਕੀ ਆ। ਖਰਗੌਨ ਮੇਰਾ ਖਿਆਲ ਆ ਚਾਰ ਪੰਜ ਕਿਲੋਮੀਟਰ, ਤਿੰਨ ਕਿਲੋਮੀਟਰ ਰਹਿ ਗਿਆ, ਭੁਸਾਵਲ ਰਹਿ ਗਿਆ ਨੱਬੇ। ਜਾਣੀ ਸਾਡੀ ਕੁੱਲ ਬਾਟ ਅੰਦਾਜ਼ਨ ਮੇਰੀ ਸੱਤਰ ਅੱਸੀ ਕੁ ਦੇ ਗੇੜ ਹੀ ਰਹਿ ਗਈ ਹੋਣੀ ਆ। ਲਓ ਜੀ, ਆਵੜੇ ਖਰਗੌਨ, ਕਿਉਂਕਿ ਪਿੱਛੇ ਤੱਕ ਇੰਦੌਰ ਤੱਕ ਤਾਂ ਤੁਹਾਨੂੰ ਬਹੁਤ ਵਾਰ ਦਿਖਾਇਆ, ਇਸ ਕਰਕੇ ਪਿਛਲੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਘੱਟ ਸ਼ੂਟ ਕਰੀਆਂ ਸੀ ਮੈਂ। ਐਦੋਂ ਅੱਗੇ ਵਾਲਾ ਤੁਹਾਨੂੰ ਇਸ ਵਾਰ ਏਰੀਆ ਦਿਖਾਊਂ ਸਾਰਾ, ਮਹਾਰਾਸ਼ਟਰ, ਤੇਲੰਗਾਨਾ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਜਿੱਥੇ ਤੱਕ ਗਏ ਸਾਰਾ ਏਰੀਆ ਤੁਹਾਨੂੰ ਦਿਖਾਊਂ। ਆਹ ਖਰਗੌਨ ਵਾਲਾ, ਅੱਗੇ ਘਾਟ ਆਉਣਗੇ, ਚਿੜੀਆ ਘਾਟ, ਪਾਲ ਘਾਟ, ਉਹ ਸਾਰੇ ਦਿਖਾਵਾਂਗੇ। ਇਹ ਬਣੇ ਰਹੋ ਆਪਣੇ ਚੈਨਲ ਦੇ ਨਾਲ ਮਿੱਤਰੋ। ਇੱਕ ਹਲੇ ਸੁੱਤਾ ਹੀ ਪਿਆ ਤੇ ਮੈਨੂੰ ਭੁੱਖ ਜਿਹੀ ਲੱਗੀ ਸੀ, ਮੈਂ ਗੋਲ ਗੱਪੇ ਖਾਣ ਉਤਰ ਗਿਆ। ਪਤੰਦਰ ਨੇ ਬਸ ਫਿਰ ਉਹ ਹਾਲ ਕਰਿਆ ਮਿਰਚ ਪਾ ਕੇ, ਜਿਹੜਾ ਤੁਹਾਨੂੰ ਦੱਸ ਨਹੀਂ ਸਕਦਾ। ਤੇ ਖਾ ਤਾਂ ਲਏ, ਹੁਣ ਮੈਨੂੰ ਲੱਗਦਾ ਸਾਰੀ ਰਾਤ ਇਹਨੂੰ ਯਾਦ ਕਰੂੰ ਗੋਲ ਗੱਪਿਆਂ ਵਾਲੇ ਨੂੰ।
ਪਾਣੀ ਦੀ ਬੋਤਲ ਲਈ ਹੈ ਇੱਥੋਂ। ਅੱਗੇ ਹੁਣ ਪਾਣੀ ਪੀ ਕੇ ਪੂਰਾ ਟਿਕਾ ਹੋਊ। ਅਸਲ ਦੇ ਵਿੱਚ ਰੁਕਿਆ ਤਾਂ ਸੀਗਾ ਮੈਂ ਲਿਵ ਫਿਫਟੀ ਟੂ ਲੈਣ। ਇਸ ਵਾਰ ਨਾ ਮੈਂ ਪਿੰਡੋਂ ਮਿਸ ਹੋ ਗਈਆਂ ਮੇਰੇ ਬਾਕਸ ਦੇ ਵਿੱਚ, ਨਹੀਂ ਹੁੰਦੀਆਂ ਹੀ ਨੇ ਮੇਰੇ ਕੋਲ ਲਿਵ ਫਿਫਟੀ ਟੂ, ਕਿਉਂਕਿ ਬਾਹਰ ਖਾਣੇ ਦਾਣੇ ਦੀ ਟਾਈਮਿੰਗ ਸਹੀ ਨਹੀਂ ਰਹਿੰਦੀ। ਲਿਵ ਫਿਫਟੀ ਟੂ ਕਿਸੇ ਪ੍ਰੋਬਲਮ ਲਈ ਨਹੀਂ ਖਾਂਦਾ ਰੈਗੂਲਰ। ਇਹਦੇ ਨਾਲ ਦੋ ਤਿੰਨ ਚੀਜ਼ਾਂ ਦਾ ਕੰਮ ਚੱਕਿਆ ਜਾਂਦਾ, ਜਿੱਦਾਂ ਇੱਕ ਤਾਂ ਡਾਈਜੈਸਟਿੰਗ ਸਿਸਟਮ ਸਹੀ ਰਹਿੰਦਾ, ਦੂਜਾ ਜੇ ਆਪਾਂ ਲਿਵ ਫਿਫਟੀ ਟੂ ਖਾਂਦੇ ਆ, ਉਹਦੇ ਨਾਲ ਆਪਾਂ ਨੂੰ ਬੀ ਕੰਪਲੈਕਸ ਦੀ, ਕੋਬਾਡੈਕਸ ਦੀ ਕੋਈ ਜ਼ਿਆਦਾ ਜ਼ਰੂਰਤ ਪੈਂਦੀ ਨਹੀਂ ਹੈਗੀ। ਮੈਂ ਰੈਗੂਲਰ ਲੈਣਾ, ਇੱਕ ਟੈਬਲੇਟ ਤਾਂ ਡੇਲੀ ਲੈਣੀ ਲੈਣੀ। ਅਸਲ 'ਚ ਤਾਂ ਉਹ ਡੱਬੀ ਲੈਣ ਰੁਕਿਆ ਸੀ ਤੇ ਬਸ ਗੋਲ ਗੱਪੇ ਖਾ ਲਏ। ਗੋਲ ਗੱਪੇ ਕਾਹਦੇ ਖਾ ਲਏ, ਪੰਗਾ ਹੀ ਲੈ ਲਿਆ। ਚਲੋ ਠੀਕ ਆ ਮਿੱਤਰੋ।